ਸਾਢੇ ਤਿੰਨ ਸੌ ਸਾਲਾ ਸਮਾਗਮ ਨੂੰ ਸਮਰਪਿਤ ਇਹ ਅੱਜ ਦਾ ਸਮਾਗਮ ਹੋ ਰਿਹਾ ਜੀ, ਜਿਹਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ, ਚੰਦ ਨਵੇਂ ਤੋਂ, ਜੈ ਸਿੰਘ ਵਾਲੇ ਤੋਂ ਬਹੁਤ ਸਾਰੇ ਜਿਹੜੇ ਇੱਥੇ ਆ ਵਿਕਲਾਂਗ ਲੋਕ ਜਾਂ ਜਿਨ੍ਹਾਂ ਦੇ ਚੱਲਿਆ ਫਿਰਿਆ ਨਹੀਂ ਜਾਂਦਾ, ਜਿਵੇਂ ਕਿ ਆ ਬੇਟਾ ਹੈਗਾ ਬਾਘੇ ਪੁਰਾਣੇ ਤੋਂ, ਤੇ ਕਈ ਜਿਹੜੇ ਮਰੀਜ਼ ਆ ਇੱਥੇ ਹਜੇ ਪਹੁੰਚੇ ਨਹੀਂ। ਸਮਾਂ ਸਾਢੇ ਅੱਠ ਦਾ ਦਿੱਤਾ ਗਿਆ ਸੀਗਾ। ਤੇ ਅਸੀਂ ਸਾਰਿਆਂ ਨੂੰ ਜਿੱਥੇ ਜਿਉ ਆਇਆਂ ਆਖਦੇ ਆ, ਉੱਥੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਬਘੇਲ ਸਿੰਘ ਜੀ, ਸਾਡੇ ਕੋਠਿਆਂ ਤੋਂ ਬਹੁਤ ਹੀ ਪਤਵੰਤੇ ਸੱਜਣ ਸਾਬਕਾ ਸਰਪੰਚ ਸਰਦਾਰ ਜਗਜੀਤ ਸਿੰਘ ਜੀ, ਅ, ਡਾਕਟਰ ਚੰਦ ਨਵੇਂ ਤੋਂ ਉਹਨਾਂ ਵੀ ਪਹੁੰਚੇ ਨੇ, ਖੁਦ ਆਪ ਨਹੀਂ ਆ ਰਹੇ, ਮੈਡਮ ਜੀ ਆਏ ਹਨ, ਅਤੇ ਬਾਘਾ ਪੁਰਾਣਾ ਦੇ ਮੁੱਖ ਆਫੀਸਰ ਖੇਤੀਬਾੜੀ ਮਹਿਕਮੇ ਦੇ ਡਾਕਟਰ ਨਵਜੀਤ ਸਿੰਘ ਜੀ, ਇਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ, ਅਤੇ ਦਵਿੰਦਰ ਸਿੰਘ ਜੀ ਲੰਗਿਆਣਾ ਅਤੇ ਦੀਪਕ ਤਲਵਾੜ ਜੀ ਤੇ ਉਹਨਾਂ ਦੇ ਨਾਲ ਸਾਥੀ ਵਿਸ਼ੇਸ਼ ਤੌਰ ਤੇ ਉਹ ਵੀ ਪਹੁੰਚੇ ਹਨ। ਹੋਰ ਜਿੰਨੇ ਵੀ ਪਰਿਵਾਰਕ ਮੈਂਬਰ, ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀਓ ਆਇਆਂ ਜੀਓ ਆਇਆਂ ਆਖਦੇ ਹਾਂ। ਤੇ ਮੈਂ ਸਾਰਿਆਂ ਨੂੰ ਨਿਵੇਦਨ ਕਰਦਾ ਕਿ ਜੋ ਚੇਅਰ ਤੁਹਾਡੇ ਸਾਹਮਣੇ ਲੱਗੀਆਂ ਹਨ, ਕਿ ਸਾਰੇ ਪਰਿਵਾਰਕ ਅਤੇ ਸਾਰੇ ਹੀ ਪਤਵੰਤੇ ਸੱਜਣ ਕੁਰਸੀਆਂ ਦੀ ਬੈਕ ਸਾਈਡ ਆ ਕੇ ਆਉਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਸੇਵਾ ਇਹ ਮਨੁੱਖਤਾ ਦੇ ਲਈ ਕਿ ਜਿਹੜਾ ਵੀ ਇਨਸਾਨ ਜਾਂ ਜਿਹੜਾ ਵੀ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਿਹੜੇ ਤੁਰਨ ਫਿਰਨ ਤੋਂ ਅਸਮਰੱਥ ਆ, ਉਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਂਦੀ ਹੈ, ਕੋਈ ਵੀਲ ਚੇਅਰ, ਕੋਈ ਟਰਾਈਸਾਈਕਲ ਜਾਂ ਕੋਈ ਇੱਦਾਂ ਦੀ ਹੋਰ ਸਹੂਲਤ ਜਿਹਦੇ ਨਾਲ ਉਹ ਆਪਣੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਵੀ ਕੰਮ ਕਰਨ ਵਾਲੇ ਆ, ਉਹਨੂੰ ਆਸਾਨ ਤਰੀਕੇ ਦੇ ਨਾਲ ਕਰ ਸਕਦਾ ਹੈ। ਇਹ ਤੋਂ ਵੱਡੀ ਸੇਵਾ ਹੋ ਨਹੀਂ ਸਕਦੀ, ਕਿਉਂਕਿ ਸਹੀ ਮਾਇਨੇ ਦੇ ਵਿੱਚ ਜਿਸ ਤਰ੍ਹਾਂ ਇਹ ਬੱਚਾ ਹੈ, ਅਮਨਦੀਪ ਆਪਣੀ ਕਦੀ ਗੱਲ ਸ਼ੇਅਰ ਨਹੀਂ ਹੋਈ, ਮੇਰੀ ਆਪਦੀ ਬੇਟੀ ਪੱਚੀ ਸਾਲ ਦੀ, ਉਹ ਬੈੱਡ ਤੇ ਆ। ਅਸੀਂ ਜਾਣੀ ਇਹ ਦੁੱਖ ਦਰਦ ਅਸੀਂ ਸਮਝ ਸਕਦੇ ਹਾਂ ਕਿ ਕਿੱਦਾਂ ਦਾ ਦੁੱਖ ਦਰਦ ਆ ਜਿਹੜਾ ਉਹ ਬੱਚਿਆਂ ਦਾ ਹੋ ਸਕਦਾ। ਇੱਦਾਂ ਦਾ ਜਿਹੜਾ ਕੋਈ ਬੱਚਾ ਬੋਲਦਾ ਨਾ ਹੋਵੇ, ਤੁਰਦਾ ਨਾ ਹੋਵੇ, ਜਿਹੜਾ ਇਹ ਨਾ ਦੱਸ ਸਕਦਾ ਹੋਵੇ ਕਿ ਮੇਰੇ ਦਰਦ ਕਿੱਥੇ ਹੁੰਦਾ ਹੈ। ਜਦੋਂ ਇਹੋ ਜਿਹੇ ਬੱਚਿਆਂ ਦੀ ਆਪਾਂ ਮਦਦ ਕਰਦੇ ਹਾਂ ਤਾਂ ਇਹ ਤੋਂ ਵੱਡੀ ਮਦਦ ਆ ਜਿਹੜੀ ਉਹ ਹੋ ਨਹੀਂ ਸਕਦੀ। ਸਾਡੀਆਂ ਮਾਵਾਂ ਬੈਠੀਆਂ, ਸਾਡੇ ਬਜ਼ੁਰਗ ਬੈਠੇ ਆ, ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਤੁਸੀਂ ਤੁਹਾਨੂੰ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਲੋਕ ਜਿਹੜੇ ਇੰਨੀ ਵੱਡੀ ਸੇਵਾ ਕਰ ਰਹੇ ਹੋ। ਔਰ ਇਹ ਪੰਜਾਬ ਦੇ ਵਿੱਚ ਹੀ ਸਾਰਾ ਕੁਝ ਜੇ ਆਪਾਂ ਕਹਿ ਲਈਏ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਆ ਸਾਡੇ ਗੁਰੂਆਂ ਦਾ, ਨਹੀਂ ਤਾਂ ਇਹ ਰਿਸ਼ਤੇ ਆ ਜਿਹੜੇ ਸਮੁੱਚੀ ਦੁਨੀਆ ਦੇ ਵਿੱਚ ਟੁੱਟਦੇ ਜਾਂਦੇ ਆ, ਕੋਈ ਗਰੀਬਾਂ ਦੀ ਸਾਰ ਨਹੀਂ ਲੈਂਦਾ ਗਾ। ਹਮੇਸ਼ਾ ਬਾਜ਼ਾਰੂ ਗੱਲ ਆ ਜਿਹੜੀ ਉਹ ਭਾਰੂ ਹੋਈ ਵੀ ਆ, ਪਰ ਇਹ ਜਿਹੜੀ ਸੇਵਾ ਇਹ ਸਿੱਧੀ ਦਰਗਾਹ ਦੇ ਵਿੱਚ ਲੱਗਦੀ ਹੈ। ਜਿਹੜੀ ਸੇਵਾ ਤੁਸੀਂ ਕਰ ਰਹੇ ਹੋ, ਜਿੰਨਾ ਵੀ ਖਜ਼ਾਨਿਆਂ ਦੇ ਵਿੱਚੋਂ ਮਾਇਆ ਆ ਕੇ ਇਹ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਵਾਹਿਗੁਰੂ ਉਹਨਾਂ ਦੇ ਉੱਤੇ ਹਮੇਸ਼ਾ ਮਿਹਰ ਭਰੇ ਹੱਥ ਰੱਖਦਾ। ਸੋ ਸਾਡੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਜਿਹੜੇ ਵੀ ਸੱਜਣ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਕਿ ਵਾਹਿਗੁਰੂ ਤੁਹਾਨੂੰ ਹੋਰ ਚੜ੍ਹਦੀਆਂ ਕਲਾ ਬਖਸ਼ੇ, ਤੁਹਾਡੀਆਂ ਕਮਾਈਆਂ ਦੇ ਵਿੱਚ ਨੇਕ ਵਾਧਾ ਕਰੇ, ਕਿ ਮਨੁੱਖਤਾ ਦੀ ਸੇਵਾ ਦੇ ਵਿੱਚ ਤੁਸੀਂ ਲੋਕ ਲੱਗੇ ਹੋਏ ਹੋ ਔਰ ਇਹ ਸੇਵਾ ਜਿਹੜੀ ਆ ਉਹ ਉੱਤਮ ਸੇਵਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਸਾਡੇ ਇਸ ਟਰਸਟ ਦਾ ਨਾਮ ਹੈਗਾ ਜੀ ਸੇਵਕ ਸੇਵਾ ਟੀਮ। ਅਸੀਂ ਇਸ ਵਿੱਚ ਲੱਗੇ ਹੋਏ ਹਾਂ। ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਜਾਂ ਸਾਡੇ ਇੱਥੇ ਭੋਗ ਤੇ ਵੀ ਕਿਸੇ ਦੇ ਬੋਲਿਆ ਗਿਆ ਸੀਗਾ ਸਾਡੇ ਪਰਿਵਾਰਕ ਦੇ ਮੈਂਬਰਾਂ ਦੇ ਵਿੱਚੋਂ, ਕਿ ਕਿਸੇ ਵੀ ਪਰਿਵਾਰ ਨੂੰ ਅੱਜ ਜਿੰਨੇ ਇੱਥੇ ਪਤਵੰਤੇ ਸੱਜਣ ਜਾਂ ਪਰਿਵਾਰਕ ਮੈਂਬਰ ਵਿਕਲਾਂਗ ਲੋਕ ਪਹੁੰਚੇ ਨੇ, ਮਕਸਦ ਸੱਦਣ ਦਾ ਇਹ ਹੈ ਕਿ ਮਸ਼ਹੂਰੀ ਨਹੀਂ ਹੈ, ਇਹਦਾ ਜ਼ਰੀਆ ਇੱਕ ਵੀ ਹੋਰਾਂ ਲੋਕਾਂ ਤੱਕ ਇਹ ਮੈਸੇਜ ਜਾਵੇ, ਤਾਂ ਕਿ ਤੁਸੀਂ ਵੀਲ ਚੇਅਰ ਮਿਲ ਗਈ ਹੈ ਤਾਂ ਹੋਰ ਕਿਸੇ ਨੂੰ ਦੱਸੋ ਵੀ ਇੱਥੇ ਮਿਲਦੀ ਆ, ਜਾਂ ਉਹ ਸਾਡੇ ਨਾਲ ਸੰਪਰਕ ਕਰਕੇ ਉਹਨਾਂ ਦੀ ਵੀ ਸੇਵਾ ਅਸੀਂ ਕਰ ਸਕੀਏ। ਕੋਈ ਨੋਟ ਨਹੀਂ, ਕੋਈ ਵੋਟ ਨਹੀਂ, ਇਸ ਚੀਜ਼ ਤੋਂ ਵੱਖਰੀ ਇਹ ਚੀਜ਼ ਹੈ। ਸੋ ਸਾਰਿਆਂ ਨੂੰ ਅਸੀਂ ਫਿਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਆਖਦੇ ਹਾਂ ਤੇ ਮੈਂ ਨਿਵੇਦਨ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ, ਪਲੀਜ਼ ਦੋ ਮਿੰਟ ਲਈ।
ਬਹੁਤ ਹੀ ਸਤਿਕਾਰਯੋਗ ਵੱਖ ਅਹੁਦਿਆਂ ਤੋਂ ਆਏ ਪਹੁੰਚੇ ਸੰਗਤ ਅਤੇ ਸਾਰੇ ਜਿੰਨੇ ਮਰੀਜ਼ ਜਿਨ੍ਹਾਂ ਨੂੰ ਵੀਲ ਚੇਅਰ ਦਿੱਤੀ ਜਾਣੀ ਹੈ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਸੋਚ ਸਮਝ ਕੇ ਕਈ ਵਾਰੀ ਵੇਖਿਆ ਕਿ ਬਾਬਾ ਸੰਤਾ ਸਿੰਘ ਦਾ ਪਰਿਵਾਰ, ਬਾਬੇ ਸੰਤਾ ਸਿੰਘ ਦਾ ਪੋਤਰਾ ਅਮਨਦੀਪ ਸਿੰਘ, ਪੁੱਤਰ ਸਰਦਾਰ ਪੰਜਾਬ ਸਿੰਘ, ਇਹ ਬੜੀ ਵੱਡੀ ਸੇਵਾ ਕਰ ਰਹੇ ਬਗੈਰ ਕਿਸੇ ਲਾਲਚ ਤੋਂ, ਕਿਸੇ ਮਰੀਜ਼ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਜਿੱਥੇ ਵੀ ਇਹ ਚਾਹੇ ਕੀਰਤਨ ਕਰਦੇ ਹੋਣ, ਚਾਹੇ ਕੋਈ ਹੋਰ ਸਪੀਕਰ 'ਚ ਬੋਲਦੇ ਹੋਣ, ਜਿੱਥੇ ਵੀ ਇਕੱਠ ਵੱਠ ਹੋਵੇ, ਉੱਥੇ ਇਹਨਾਂ ਨੇ ਜ਼ਰੂਰ ਕਹਿਣਾ ਕਿ ਜੇ ਕੋਈ ਮਰੀਜ਼ ਤੁਰ ਫਿਰ ਨਹੀਂ ਸਕਦਾ ਤੇ ਉਹ ਆਪਦਾ ਨਾਂ ਲਿਖਾਵੇ ਤੇ ਉਸ ਨੂੰ ਬਿਨਾਂ ਸਿਫਾਰਸ਼ ਤੋਂ, ਬਿਨਾਂ ਸਭ ਕਾਸੇ ਤੋਂ ਟਰਾਈਸਾਈਕਲ, ਵੀਲ ਚੇਅਰ, ਜੋ ਵੀ ਚੀਜ਼ ਦੀ ਸਹੂਲਤ ਹੈ ਉਹ ਦਿੱਤੀ ਜਾਊਗੀ। ਇਹ ਬੜੀ ਵੱਡੀ ਸੇਵਾ ਹੈ। ਇਹ ਪਰਿਵਾਰ ਪਹਿਲਾਂ ਤੋਂ ਹੀ ਸੇਵਾ 'ਚ ਜੁਟਿਆ ਹੋਇਆ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿੰਨੀ ਵੀ ਸੰਗਤ, ਮੇਰੇ ਸੱਜਣ ਵੀਰ ਸਾਰੇ ਆ ਸੱਜੇ ਪਾਸੇ ਖੜੇ ਨੇ, ਡਾਕਟਰ ਸਾਹਿਬ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜੀ ਅਸੀਂ ਪਹਿਲਾਂ ਵੀ ਬੋਲਿਆ ਕਿ ਅੱਜ ਦਾ ਜਿਹੜਾ ਸਮਾਗਮ ਹੈ ਸਾਢੇ ਤਿੰਨ ਸੌ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਉਹਨਾਂ ਨੂੰ ਸਮਰਪਿਤ ਹੈ। ਵੱਡੇ ਪੱਧਰ ਤੇ ਉਹਨਾਂ ਦਾ ਜਿਹੜਾ ਸਮਾਗਮ ਮਨਾਏ ਜਾ ਰਹੇ ਨੇ ਸ਼ਹੀਦੀ ਪੁਰਬ, ਇਹ ਅੱਜ ਦਾ ਸਮਾਗਮ ਉਹਨਾਂ ਨੂੰ ਸਮਰਪਿਤ ਹੈ। ਜਿਹੜੀ ਤੁਸੀਂ ਸਵਾਲ ਕੀਤਾ ਜੀ ਇਹ ਕਿਹਨਾਂ ਵੱਲੋਂ ਸੇਵਾ ਆ ਰਹੀ ਹੈ, ਇਹ ਸਾਡੀ ਸੇਵਕ ਕੋ ਸੇਵਾ ਬਣ ਆਈ ਸੇਵਕ ਸੇਵਾ ਟੀਮ ਅਸੀਂ ਕਰ ਰਹੇ ਹਾਂ ਅਤੇ ਸਾਨੂੰ ਵਧੇਰੇ ਸਹਿਯੋਗ ਰੁਦਰਾ ਆਸਰਾ ਸੈਂਟਰ ਉਹਨਾਂ ਵੱਲੋਂ ਮਿਲ ਰਿਹਾ ਜੀ। ਜਿੰਨੇ ਵੀ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ, ਬਿਨਾਂ ਕਿਸੇ ਉਹ ਸਿਫਾਰਸ਼ ਤੋਂ ਕਹਿ ਲਓ, ਕਿਸੇ ਰੁਕਾਵਟ ਤੋਂ ਕਹਿ ਲਓ, ਉਹਨਾਂ ਨੂੰ ਉਹ ਚੀਜ਼ ਜਿਹੜੀ ਪ੍ਰਦਾਨ ਕਰਾਉਂਦੇ ਨੇ ਅਤੇ ਰਸਤੇ ਦੇ ਵਿੱਚ ਇਹਨਾਂ ਨੂੰ ਸਮਾਨ ਨੂੰ ਲਿਜਾਣਾ ਆਉਣਾ ਉਹ ਵੀ ਪਰਿਵਾਰ ਜਿਹੜੀ ਸੇਵਾ ਆਪਣੀ ਮਾਇਆ ਰੂਪੀ ਪਹੁੰਚਾਉਂਦੇ ਹਨ।
ਅਹ ਕਿਵੇਂ ਲੱਗਿਆ ਮਨ ਦੇ ਵਿੱਚ ਵੀ ਜਿਹੜੀ ਇਹ ਸੇਵਾ ਮਨੁੱਖਤਾ ਦੀ ਸੇਵਾ ਸਾਨੂੰ ਕਰਨੀ ਚਾਹੀਦੀ?
ਮੈਂ ਦੁਬਾਰਾ ਵੀ ਤੁਹਾਨੂੰ ਦੱਸ ਦਿੰਦਾ ਜੀ, ਇਹ ਅੱਜ ਇੱਥੇ ਜਿਵੇਂ ਅੱਜ ਦਾ ਸਮਾਗਮ ਹੈ, ਇਸ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਜਿਹੜੇ ਆ ਜਿਵੇਂ ਭਗਤ ਪੂਰਨ ਸਿੰਘ ਜੀ ਹੋਏ ਨੇ, ਉਹਨਾਂ ਦੇ ਜਨਮ ਦਿਨ 'ਤੇ ਵੀ ਇਹ ਵੀਲ ਚੇਅਰਾਂ ਜਾਂ ਹੋਰ ਸਮਾਨ ਵੰਡਿਆ ਗਿਆ ਸੀ। ਕਿਉਂਕਿ ਗੁਰੂ ਸਾਹਿਬ ਦਾ ਸਿਧਾਂਤ ਹੀ ਆ ਜੀ, ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਬੈਸਣ ਪਾਈਏ। ਮਨ ਨੂੰ ਇੱਕ ਵੱਖਰਾ ਖੇੜਾ, ਖੁਸ਼ੀ, ਆਨੰਦ ਮਿਲਦਾ, ਜਿਹੜਾ ਉਹ ਮੈਂ ਆਪ ਜੀ ਦੇ ਸਾਹਮਣੇ ਮਾਈਕ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਜੀ।
ਕਿਹੜੀ ਕਿਹੜੀ ਸੇਵਾ ਜਿਹੜੀ ਅੱਗੇ ਨਿਭਾ ਚੁੱਕੇ?
ਜਿਸ ਤਰ੍ਹਾਂ ਜੀ ਇਹ ਸਮਾਨ ਵੰਡਣਾ ਜਾਂ ਵੀਲ ਚੇਅਰ ਦੇਣੇ ਜਾਂ ਕਿਸੇ ਦੀ ਲੱਤ ਬਾਂਹ ਕੱਟੀ ਹੋਵੇ ਉਹ ਨਵੀਂ ਲਗਾ ਕੇ ਦੇਣੀ, ਜਾਂ ਦਵਿੰਦਰ ਸਿੰਘ ਜੀ ਲੰਗਿਆਣਾ ਖੜ੍ਹੇ ਹਨ, ਇਹਨਾਂ ਦੇ ਅਸੀਂ ਅੱਗੇ ਬਾਘੇ ਪੁਰਾਣੇ ਵਿਖੇ ਅੱਖਾਂ ਦਾ ਕੈਂਪ ਲਾਇਆ, ਜਿਹਦੇ ਵਿੱਚ ਪੰਜਾਹ ਜਿਹੜੇ ਮਰੀਜ਼ ਆ ਸ਼ੰਕਰਾ ਹੋਸਪਿਟਲ ਵੱਲੋਂ ਉਹਨਾਂ ਵੱਲੋਂ ਆਪਰੇਸ਼ਨ ਕਰਕੇ ਸਫਲਤਾਪੂਰਵਕ ਕੀਤਾ ਗਿਆ ਜੀ। ਇਸ ਤਰ੍ਹਾਂ ਬੂਟੇ ਲਗਾਉਣੇ ਇਹ ਵੀ ਇੱਕ ਜ਼ਰੂਰੀ ਆਪਣਾ ਅਹਿਮ ਅੰਗ ਆ। ਡਾਕਟਰ ਸਾਹਿਬ ਨਵਦੀਪ ਜੀ ਸਿੰਘ ਖੜ੍ਹੇ ਹਨ ਜੀ, ਬਾਘੇ ਪੁਰਾਣੇ ਦੇ ਮੁੱਖ ਆਫੀਸਰ ਨੇ ਖੇਤੀਬਾੜੀ ਵਿਭਾਗ ਦੇ। ਇਹਨਾਂ ਵੱਲੋਂ ਸਾਨੂੰ ਹਰ ਸਾਲ ਬੂਟੇ ਜਿਹੜੇ ਦਿੱਤੇ ਜਾਂਦੇ ਨੇ ਅਤੇ ਅਸੀਂ ਬੱਚਿਆਂ ਦੇ ਰਾਹੀਂ ਇੱਕ ਬੂਟਾ ਮਾਂ ਦੇ ਨਾਮ ਅਸੀਂ ਹਰ ਵਾਰੀ ਲਗਾਉਣੇ ਆ।
ਅੱਗੇ ਹੋਰ ਕੀ ਅਹ ਜਿਹੜੇ ਲੋਕ ਸੇਵਾ ਕਰਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਸੇਵਾਵਾਂ ਕਰਨੀਆਂ ਚਾਹੀਦੀਆਂ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਜੀ, ਮੇਨ ਮਨੁੱਖਤਾ ਦੀ ਸੇਵਾ ਵੱਡੀ ਸੇਵਾ। ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੁਆਰਾ ਸਾਰਿਆਂ ਨੂੰ ਇਸ ਗੱਲ ਦਾ ਗਿਆਨ ਹੈ ਅਤੇ ਬਾਬਾ ਜੀ ਦੀ ਬਾਣੀ ਦੇ ਵਿੱਚ ਵੀ ਇਹੀ ਆਉਂਦਾ ਜੀ, ਸਾਡੇ ਗੁਰੂ ਪੀਰ ਵੀ ਸਿਖਾਉਂਦੇ ਨੇ। ਤਾਂ ਜਿਵੇਂ ਹੁਣ ਹੜ੍ਹ ਆਏ ਨੇ ਅਤੇ ਉੱਥੇ ਵੀ ਆਪਾਂ ਇਹ ਚੀਜ਼ ਦੇਖਣ ਨੂੰ ਮਿਲੀ ਹੈ, ਸਾਡੇ ਨਗਰਾਂ ਵਿੱਚੋਂ ਵੀ ਬਹੁਤ ਸਾਰਾ ਜਿਹੜੀ ਮਾਇਆ ਰੂਪੀ ਜਾਂ ਜੋ ਵੀ ਚਾਰਾ ਵਗੈਰਾ ਜਿਸ ਚੀਜ਼ ਦੀ ਵੀ ਜ਼ਰੂਰਤ ਹੈ, ਇਕੱਲੇ ਸਾਡੇ ਨਗਰ ਵੱਲੋਂ ਨਹੀਂ, ਹਰੇਕ ਬੰਦੇ ਨੇ ਉਹਦੇ ਵਿੱਚ ਆਪਦਾ ਤਿਲ ਫੁੱਲ ਪਾ ਕੇ ਜਿਹੜੀ ਸੇਵਾ ਨਿਭਾਈ ਹੈ। ਅਤੇ ਸਾਰਿਆਂ ਨੂੰ ਜਿੰਨੀ ਜੋਗਾ, ਜ਼ਰੂਰੀ ਨਹੀਂ ਕਿ ਲੱਖ ਕਰਨਾ, ਦੋ ਲੱਖ, ਮਾਇਆ ਨਹੀਂ, ਇੱਥੇ ਇੱਕ ਭਾਵਨਾ ਅਤੇ ਪਿਆਰ ਅੰਦਰੋਂ ਚਾਹੀਦਾ ਜੀ, ਇਹ ਵੱਡੀ ਸੇਵਾ।
ਅਹ ਜਿਹੜੇ ਤਰੀਕੇ ਦੇ ਨਾਲ ਅੱਜ ਨਗਰ ਨਿਵਾਸੀ ਇਕੱਠੇ, ਉਹਨਾਂ ਦਾ ਕੀ ਸੰਯੋਗ ਹੈ?
ਬਸ ਜੀ ਅਸੀਂ ਉਹਨਾਂ ਦੇ ਇਹੀ ਸੰਯੋਗ ਹੈ, ਜਿੰਨਾ ਵੀ ਅਸੀਂ ਉਹਨਾਂ ਨੂੰ ਸੇਵਾ ਦਿੰਦੇ ਹਾਂ, ਕੋਈ ਚੱਕ ਥਲ ਦੀ, ਕੋਈ ਆਉਣਾ ਜਾਣਾ ਜਲ ਪਾਣੀ ਦੀ, ਉਹ ਪੂਰਨ ਤੌਰ 'ਤੇ ਸੱਦਾ ਪੱਤਰ ਨੂੰ ਕਬੂਲਦਿਆਂ ਹੋਇਆਂ ਸਹਿਯੋਗ ਦੇ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮੈਨੂੰ ਅੱਜ ਤੋਂ ਪੱਚੀ ਸਾਲ ਹੋ ਗਏ ਬੈਠੇ ਨੂੰ ਅਤੇ ਅੱਜ ਤੱਕ ਕਿਸੇ ਨੇ ਪਿੰਡ ਦੇ ਵਿੱਚ ਮੈਂ ਇੰਨਾ ਕੋਈ ਕੀਤਾ ਨਹੀਂ ਸੀਗਾ ਅਤੇ ਜਵਾਕਾਂ ਨੂੰ ਚੱਕ ਥੱਲ ਕੇ ਪਾਸੇ ਆਸੇ ਕਰਨਾ ਬਹੁਤ ਔਖਾ ਸੀ।
ਜੀ।
ਅਤੇ ਇਹ ਬਾਈ ਜੀ ਕੋਠਿਆਂ ਵਾਲੇ ਨੂੰ ਪਤਾ ਲੱਗਾ, ਇਹ ਮੇਰੇ ਕੋਲ ਚਾਰ ਪੰਜ ਵਾਰੀ ਗਏ ਅਤੇ ਮੇਰੀ ਹਾਲਤ ਵੇਖੀ, ਇਹਨਾਂ ਨੇ ਕਿਹਾ ਵੀ ਬਹੁਤ ਗਾਂਹ ਪਿਛਾਂਹ ਕਰਨਾ ਔਖਾ। ਅਤੇ ਅੱਜ ਮੈਨੂੰ ਆਹ ਸਾਈਕਲ ਹੀ ਮਿਲੀ ਆ, ਚਲੋ ਬਾਹਰ ਵੀ ਕਿਤੇ ਨਾ ਕਿਤੇ ਬੰਦਾ ਜਾ ਸਕਦਾ, ਆ ਸਕਦਾ। ਅਤੇ ਮੈਂ ਜੀ ਇਸ ਬਹੁਤ ਖੁਸ਼ ਹਾਂ ਜੀ ਇਸ ਕੰਮ 'ਤੇ ਅਤੇ ਬਾਈ ਜੀ ਦਾ ਬਹੁਤ ਧੰਨਵਾਦ ਆ। ਅਤੇ ਜੇ ਕਿਤੇ ਕੋਈ ਡ ਪਾਸੇ ਆਸੇ ਡਾਕਟਰ ਡੂਕਟਰ ਕੋਲ ਜਾਣਾ, ਬਹੁਤ ਜਵਾਕਾਂ ਨੂੰ ਚੱਕ ਥੱਲ ਕੇ ਔਖਾ ਹੋਣਾ, ਮੇਰੇ ਤਾਂ ਹੱਥ ਵੀ ਨਹੀਂ ਕੰਮ ਕਰਦੇ। ਜਵਾਕ ਹੀ ਹੁਣ ਇੰਨਾ ਚਿਰ ਇੱਥੋਂ ਤੱਕ ਰੋਟੀਆਂ ਰਾਟੀਆਂ ਖਵਾ ਕੇ ਮੈਨੂੰ ਟਾਈਮ ਪੂਰਾ ਕੀਤਾ ਅਤੇ ਮੈਂ ਤਾਂ ਜੀ ਬਹੁਤ ਖੁਸ਼ ਆ ਜੀ। ਹੁਣ ਗਾਂਹ ਪਿਛਾਂਹ ਸਾਈਕਲ ਹੀ 'ਤੇ ਕਿਤੇ ਲੈ ਜਾਇਆ ਕਰਨੀ।